ਮਲਵਿੰਦਰ ਸਿੰਘ ਕੰਗ ਜੀ ਤਾਂ ਮੱਧ ਪ੍ਰਦੇਸ਼ ਤੋਂ ਆਏ ਨੇ। ਉਹਨਾਂ ਦਾ ਪਰਿਵਾਰ ਤੇ ਗਵਾਲੀਅਰ ਹੈ, ਉਹਨਾਂ ਦੇ ਪਿਤਾ ਜੀ, ਮਾਤਾ ਜੀ, ਜ਼ਮੀਨ, ਇਸ ਕਰਕੇ ਸਾਰਿਆਂ ਤੋਂ ਬਾਹਰੀ ਤਾਂ ਮਲਵਿੰਦਰ ਸਿੰਘ ਕੰਗ ਜੀ ਹੈ। ਕਾਂਗਰਸ ਉਹੀ ਭਾਸ਼ਾ ਬੋਲਦੀ ਹੈ ਜੋ ਪਾਕਿਸਤਾਨ ਬੋਲਦਾ ਹੈ, ਜੋ ਚੀਨ ਬੋਲਦਾ ਹੈ। ਇਹਨਾਂ ਦੀ ਦੋਸਤੀ ਪਾਕਿਸਤਾਨ ਤੇ ਚੀਨ ਨਾਲ ਹੀ ਹੈ। ਰਾਹੁਲ ਗਾਂਧੀ ਜਾ ਕੇ ਚੀਨ ਨਾਲ ਮੀਟਿੰਗਾਂ ਕਰਦੇ ਨੇ। ਇਹਨਾਂ ਨੇ ਪੁਲਵਾਮਾ ਹਮਲੇ ਬਾਰੇ ਵੀ ਕਿਹਾ। ਜਦੋਂ ਦੇਸ਼ ਦੀ ਏਅਰ ਫੋਰਸ ਨੇ ਇੰਨਾ ਵੱਡਾ ਪਰਾਕਰਮ ਕੀਤਾ, ਬਾਲਾਕੋਟ ਜਾ ਕੇ ਏਅਰ ਸਟ੍ਰਾਈਕ ਕੀਤੀ, ਇਹਨਾਂ ਨੇ ਉਹਨਾਂ ਦਾ ਸਵਾਲ ਉਠਾਇਆ ਜੀ ਸਬੂਤ ਦਿਖਾਓ। ਜਿਹੜੇ ਲੋਕ ਦੇਸ਼ ਦੀ ਸੈਨਾ ਤੋਂ ਸਬੂਤ ਮੰਗਦੇ ਆ, ਜਿਹੜੇ ਲੋਕ ਦੇਸ਼ ਦੀ ਏਅਰ ਫੋਰਸ ਤੋਂ, ਉਹਨਾਂ ਤੋਂ ਕੀ ਅਪੇਖਾ ਕਰ ਸਕਦੇ ਹੋ? ਕੇਜਰੀਵਾਲ ਹੈ ਜਿਹਨੂੰ ਹੁਣੇ ਛੋਟੀ ਜਿਹੀ ਬੇਲ ਮਿਲੀ ਹੈ 20 ਦਿਨ ਦੀ। ਕਾਂਗਰਸ ਪਾਰਟੀ ਹੈ ਜਿਨ੍ਹਾਂ ਦੇ ਸਾਰੇ ਨੇਤਾ ਬੇਲ ਤੇ ਨੇ। ਅਕਾਲੀ ਦਲ ਦਾ ਤੁਸੀਂ ਹਾਲ ਹੀ ਦੇਖ ਲਿਆ, ਮੈਨੂੰ ਕੋਈ ਮੁਕਾਬਲੇ 'ਚ ਨਹੀਂ ਦਿਖਦਾ। ਇਸ ਵਾਰ ਬਹੁਤ ਸ਼ਾਨਦਾਰ ਜਿੱਤ ਜਿਹੜੀ ਹੈ ਭਾਰਤੀ ਜਨਤਾ ਪਾਰਟੀ।
ਨਵਾਂਸ਼ਹਿਰ ਪਹੁੰਚੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਤੇ ਡਾਕਟਰ ਸੁਭਾਸ਼ ਸ਼ਰਮਾ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ BJP ਨੇ ਸ਼੍ਰੀ AnandpurSahib ਤੋਂ ਡਾਕਟਰ ਸੁਭਾਸ਼ ਸ਼ਰਮਾ ਨੂੰ ਆਪਣਾ ਉਮੀਦਵਾਰ ਐਲਾਨਿਆ ਸੀ ਤੇ ਅੱਜ ਉਹਨਾਂ ਦਾ ਚੋਣ ਪ੍ਰਚਾਰ ਕਰਨ ਦੇ ਲਈ ਨਵਾਂਸ਼ਹਿਰ ਪਹੁੰਚੇ ਨੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ, ਜਿੱਥੇ ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ BJP 400 ਤੋਂ ਪਾਰ ਸੀਟਾਂ ਤੇ ਜਿੱਤ ਕਰੇਗੀ ਤੇ ਪੰਜਾਬ ਦੇ ਵਿੱਚੋਂ 13-0 ਦੇ ਨਾਲ ਉਹਨਾਂ ਦੇ ਉਮੀਦਵਾਰ ਆਪਣੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਨਗੇ।
ਕੋਈ ਕਹਿੰਦੇ ਡਿਲੇ ਟਿਕਟ ਆਉਣ ਦਾ ਬਾਕੀ ਸਾਰੇ।
ਦੇਖੋ, ਜਨਰਲੀ ਪਾਰਟੀ ਜਿਹੜੀਆਂ ਟਿਕਟਾਂ ਨੋਮੀਨੇਸ਼ਨ ਤੋਂ ਪਹਿਲਾਂ ਹੀ ਕਰਨੀਆਂ ਹੁੰਦੀਆਂ। ਕਈ ਵਾਰੀ ਪਾਰਟੀ ਫੈਸਲਾ ਕਰਨ 'ਚ ਹੋਰ ਕਈ ਸਾਰੀਆਂ ਕੰਸੀਡਰੇਸ਼ਨ ਹੁੰਦੀਆਂ। ਮੈਨੂੰ ਨਹੀਂ ਲੱਗਦਾ ਕਿ ਕੋਈ ਡਿਲੇ ਹੋਈ ਹੈ। ਪਾਰਟੀ ਨੇ ਟਿਕਟ ਦਿੱਤੀ ਹੈ, ਬਹੁਤ ਭਰਪੂਰ ਸਮਾਂ ਹੈ ਸਾਡੇ ਕੋਲ ਔਰ ਪਾਰਟੀ ਲਗਾਤਾਰ ਕੰਮ ਕਰ ਰਹੀ ਹੈ। ਕੈਂਡੀਡੇਟ ਹੁਣ ਆਇਆ ਹੈ। BJP ਲਗਾਤਾਰ ਇਸ ਹਲਕੇ 'ਚ ਬੂਥ ਬਣਾਉਣ ਦਾ ਕੰਮ, ਕੈਂਪੇਨ ਕਰਨ ਦਾ ਕੰਮ, ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਘਰ ਘਰ ਲੈ ਕੇ ਜਾਣ ਦਾ ਕੰਮ, ਸਾਡੀ ਕੈਂਪੇਨ ਤਾਂ ਚੱਲ ਰਹੀ ਹੈ ਲਗਾਤਾਰ ਕਈ ਮਹੀਨਿਆਂ ਤੋਂ। ਇਸ ਕਰਕੇ ਪੂਰੀ ਤਾਕਤ ਨਾਲ ਚੁਣਾਵ ਲੜ ਰਹੇ ਹਾਂ, ਕੋਈ ਡਿਲੇ ਨਹੀਂ ਹੈ, ਪੂਰੀ ਕੌਨਫੀਡੈਂਸ ਨਾਲ ਚੁਣਾਵ ਲੜ ਰਹੇ ਹਾਂ।
ਸਰ, ਬਲਾਚੌਰ में किसान का विरोध हुआ है, ਕੀ ਕਹਿਣਾ ਚਾਹੁੰਦੇ ਹੋ ਤੁਸੀਂ? BJP ਦਾ ਹਰ ਜਗ੍ਹਾ ਵਿਰੋਧ ਹੋ ਰਿਹਾ ਹੈ, ਕਾਰਨ ਕੀ ਹੈ? ਕੀ ਸੇ ਸਫਲਤਾ ਹੋਊਗੀ ਨਈਆ ਪਾਰ ਹੋਏਗੀ?
ਹਰ ਖਾਸ ਤੌਰ ਤੇ ਹੰਸਰਾਜ ਹੰਸ ਜੀ ਦਾ ਬਿਲਕੁਲ ਦੁਖੀ ਹੋ ਰਹੇ ਨੇ।
ਨਈਆ ਪਾਰ ਕਿਵੇਂ ਹੋਏਗੀ ਫਿਰ?
ਮੇਰਾ ਅੱਜ ਨੌਵਾਂ ਪ੍ਰੋਗਰਾਮ ਹੈ, ਮੇਰਾ 9 ਪ੍ਰੋਗਰਾਮਾਂ 'ਚ ਮੇਰਾ ਤਾਂ ਕੋਈ ਵਿਰੋਧ ਨਹੀਂ ਹੋਇਆ।
ਉਹਨਾਂ ਤੋਂ ਹੋਈ ਹੈ ਇੱਕ ਤੱਕ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਪ੍ਰਚਾਰ ਦੇ ਵਿੱਚ ਕਿੱਦਾਂ ਦਾ ਰਿਹਾ?
ਨਹੀਂ, ਉਹ ਜ਼ਮਾਨਤ ਹੋਈ ਹੈ, ਸੁਪਰੀਮ ਕੋਰਟ ਨੇ ਉਹਨੂੰ ਬਲੈਂਕਟ ਜ਼ਮਾਨਤ ਨਹੀਂ ਦਿੱਤੀ। ਉਹਨਾਂ ਕਿਹਾ ਕੈਂਪੇਨ ਹੈ, ਤੁਸੀਂ 20 ਦਿਨ ਕੈਂਪੇਨ ਕਰ ਲਓ, ਉਹਦੇ ਬਾਅਦ ਸੋਚਾਂਗੇ। ਜ਼ਮਾਨਤ ਹੋਣ ਦਾ ਮਤਲਬ ਇਹ ਨਹੀਂ ਕਿ ਬਰੀ ਹੋ ਗਿਆ ਹੈ। ਉਹਦੇ ਖਿਲਾਫ ਭ੍ਰਸ਼ਟਾਚਾਰ ਦੇ ਬੜੇ ਸੋਲਿਡ ਸਬੂਤ ਹੈ, ਉਹਨੂੰ ਸਜ਼ਾ ਹੋਏਗੀ।
ਕਿੰਨਾ ਫਰਕ ਪਊਗਾ ਫਿਰ?
ਜੇਲ੍ਹ।
ਕਿੰਨਾ ਫਰਕ ਪਏਗਾ?
ਆਮ ਆਦਮੀ ਪਾਰਟੀ ਦੇ 4 ਸੀਟਾਂ ਹੋਰ ਘਟ ਜਾਣਗੀਆਂ ਜਿਹੜੀਆਂ ਆਣੀਆਂ ਸੀ।
ਪਰ
ਉਹ ਕਹਿੰਦੇ 20 ਸੀਟ बढ़ੇਗਾ ਜੀ।
ਉਹ ਲਾੜੇ 20 ਦਿਨ ਹੀ ਰਹਿ, ਵੜਨੀਆਂ ਕਿੱਥੋਂ ਹੈ? ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਦੇ ਇਲੈਕਸ਼ਨ ਲੜ ਰਹੀ ਹੈ?
ਆਮ ਆਦਮੀ ਪਾਰਟੀ, ਇੱਕ ਮਿੰਟ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਇੱਥੇ ਦੇ ਕੈਂਡੀਡੇਟ ਨੇ ਮਲਵਿੰਦਰ ਸਿੰਘ ਕੰਗ, ਉਹ ਕਹਿ ਰਹੇ ਨੇ ਜਿੰਨੇ ਵੀ ਕੈਂਡੀਡੇਟ ਆ ਰਹੇ ਨੇ ਸਾਰੇ ਆਊਟਰ ਨੇ।
ਮਲਵਿੰਦਰ ਸਿੰਘ ਕੰਗ ਜੀ ਤਾਂ ਮੱਧ ਪ੍ਰਦੇਸ਼ ਤੋਂ ਆਏ ਨੇ। ਉਹਨਾਂ ਦਾ ਪਰਿਵਾਰ ਤੇ ਗਵਾਲੀਅਰ ਹੈ, ਉਹਨਾਂ ਦੇ ਪਿਤਾ ਜੀ, ਮਾਤਾ ਜੀ, ਜ਼ਮੀਨ, ਇਸ ਕਰਕੇ ਸਾਰਿਆਂ ਤੋਂ ਬਾਹਰੀ ਤਾਂ ਮਲਵਿੰਦਰ ਸਿੰਘ ਕੰਗ ਜੀ ਹੈ। ਇਸ ਕਰਕੇ ਕੋਈ ਪੰਜਾਬ ਦੀ ਧਰਤੀ ਤੇ ਕੌਣ ਬਾਹਰੀ ਹੈ? ਜੇ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੇਰਾ ਜਨਮ ਹੋਇਆ ਤੇ ਮੈਂ ਬਾਹਰੀ ਥੋੜ੍ਹਾ ਹੋ ਗਿਆ ਸ਼੍ਰੀ AnandpurSahib ਲਈ। ਔਰ ਮੈਂ 12 ਸਾਲ ਤੋਂ ਇੱਥੇ ਰਹਿ ਰਿਹਾ, ਮੇਰਾ ਪਰਿਵਾਰ, ਮੇਰੀ ਪਤਨੀ, ਮੇਰੀ ਬੱਚੇ ਇੱਥੇ ਹੀ ਹੈ, ਉਹ ਇੱਥੇ ਹੀ ਪੜ੍ਹਾਈ ਕਰ ਰਹੇ ਨੇ, ਮੋਹਾਲੀ 'ਚ ਮੈਂ ਰਹਿੰਦਾ। ਇਸ ਕਰਕੇ
ਸਰ ਇੱਕ ਜਾਂ BJP 400 ਸੀਟ ਦੀ ਗੱਲ ਕਰ ਰਹੀ ਹੈ, ਕਿਹੜੇ ਮੁੱਦਿਆਂ ਦੀ ਗੱਲ ਕਰ ਰਹੀ ਹੈ?
ਕਾਂਗਰਸ ਤਾਂ ਕੁੱਲ 200 ਸੀਟਾਂ ਤੇ ਚੁਣਾਵ ਲੜ ਰਹੀ ਹੈ।
ਸਰਕਾਰ ਬਣਾਉਣ ਲਈ ਕਿੰਨੀਆਂ ਸੀਟਾਂ ਚਾਹੀਦੀਆਂ? ਕਾਂਗਰਸ ਤਾਂ ਉਨੀਆਂ ਸੀਟਾਂ ਤੇ ਚੋਣ ਵੀ ਨਹੀਂ ਲੜ ਲਈ ਜਿੰਨੀਆਂ ਸਰਕਾਰ ਬਣਾਉਣ ਲਈ ਚਾਹੀਦੀਆਂ। ਜਿੱਤਣਾ ਹਾਰਨਾ ਤੇ ਬੜੀ ਦੂਰ ਦੀ ਗੱਲ ਹੈ।
ਪਰ ਇੰਡੀਆ ਗੱਠਜੋੜ ਤੇ ਹੈ।
ਅੱਜ ਹਿੰਦੁਸਤਾਨ ਦੇ ਅੰਦਰ ਇਹ ਰਾਈਟਿੰਗ ਔਨ the ਵਾਲ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ 400 ਤੋਂ ਵੱਧ ਸੀਟਾਂ ਜਿੱਤ ਕੇ ਇਤਿਹਾਸਿਕ ਬਹੁਮਤ ਨਾਲ ਸਰਕਾਰ ਬਣਾ ਰਿਹਾ ਹੈ।
ਸੁਭਾਸ਼ ਜੀ, ਅੱਜ ਤੁਹਾਡੀ ਮੈਂ ਨਿਊਜ਼ਪੇਪਰ 'ਚ ਕਟਿੰਗ ਪੜ੍ਹ ਕੇ ਆਇਆ, ਕਹਿੰਦੇ 13 ਦੀਆਂ 13 ਸੀਟਾਂ ਜਿੱਤਾਂਗੇ।
ਬਿਲਕੁਲ ਜਿੱਤਾਂਗੇ।
ਇਹ ਭਗਵੰਤ ਮਾਨ ਉਹਨਾਂ ਦੀ ਸਟੇਟਮੈਂਟ ਨੂੰ ਕਾਪੀ ਪੇਸਟ ਕੀਤਾ, ਕੋਈ ਤਰਕ ਵੀ ਹੈ ਇਹਦੇ ਪਿੱਛੇ?
ਇਹ ਤਾਂ 4 ਤਰੀਕ ਨੂੰ ਪਤਾ ਲੱਗੇਗਾ ਕਿ ਕੌਣ ਕਿੰਨੀਆਂ ਸੀਟਾਂ ਜਿੱਤਦਾ ਹੈ। ਲੇਕਿਨ ਤੁਹਾਨੂੰ ਮੈਂ ਅੱਜ ਦੱਸ ਦਿਆਂ, ਇਸ ਚੁਣਾਵ ਦੇ ਨਤੀਜਿਆਂ 'ਚ ਪੰਜਾਬ 'ਚ ਦੋ ਗੱਲਾਂ ਬੜੀਆਂ ਪੱਕੀਆਂ ਹੋਣੀਆਂ ਜੀ। ਜਦੋਂ ਰਿਜ਼ਲਟ ਆਏਗਾ ਆਪਾਂ ਫਿਰ ਮਿਲਾਂਗੇ। ਇੱਕ ਗੱਲ ਹੋਏਗੀ, ਇਹ ਚੁਣਾਵ ਦੇ ਨਤੀਜੇ ਭਾਰਤੀ ਜਨਤਾ ਪਾਰਟੀ 'ਚ ਪੰਜਾਬ ਦੇ ਰਾਈਜ਼ ਦਾ ਪ੍ਰਤੀਕ ਬਣਨਗੇ, ਔਰ ਦੂਜਾ ਆਮ ਆਦਮੀ ਪਾਰਟੀ ਦੇ ਡਿਮੋਲਿਸ਼ ਦਾ ਔਰ ਉਹਦੇ ਡਾਊਨਫਾਲ ਦਾ ਪ੍ਰਤੀਕ।
ਇੱਕ ਸਰ, ਜਿਹੜੀ ਪੁੰਛ ਦੇ ਵਿੱਚ ਇੱਕ ਸੈਨਿਕ ਜਿਹੜੇ ਸ਼ਹੀਦ ਹੋਏ ਨੇ, ਉਹਨੂੰ ਲੈ ਕੇ ਸਾਬਕਾ ਸੀਐਮ ਚੰਨੀ ਸਾਹਿਬ ਦਾ ਇੱਕ ਬਿਆਨ ਆਇਆ ਸੀ ਕਿ BJP ਸਟੰਟ ਕਰ ਰਹੀ ਹੈ ਇੱਥੇ। ਕੀ ਕਹਿਣਾ ਜੀ?
ਦੇਸ਼ ਦੇ ਸੈਨਿਕਾਂ ਦੀ ਸ਼ਹਾਦਤ ਦਾ ਅਪਮਾਨ ਕਰਨਾ ਕਾਂਗਰਸ ਦੀ ਫਿਤਰਤ ਹੋ ਗਈ ਹੈ। ਕਾਂਗਰਸ ਉਹੀ ਭਾਸ਼ਾ ਬੋਲਦੀ ਹੈ ਜੋ ਪਾਕਿਸਤਾਨ ਬੋਲਦਾ ਹੈ, ਜੋ ਚੀਨ ਬੋਲਦਾ ਹੈ। ਇਹਨਾਂ ਦੀ ਦੋਸਤੀ ਪਾਕਿਸਤਾਨ ਤੇ ਚੀਨ ਨਾਲ ਹੀ ਹੈ। ਰਾਹੁਲ ਗਾਂਧੀ ਜਾ ਕੇ ਚੀਨ ਨਾਲ ਮੀਟਿੰਗਾਂ ਕਰਦੇ ਨੇ। ਇਹਨਾਂ ਨੇ ਪੁਲਵਾਮਾ ਹਮਲੇ ਬਾਰੇ ਵੀ ਕਿਹਾ। ਜਦੋਂ ਦੇਸ਼ ਦੀ ਏਅਰ ਫੋਰਸ ਨੇ ਇੰਨਾ ਵੱਡਾ ਪਰਾਕਰਮ ਕੀਤਾ, ਬਾਲਾਕੋਟ ਜਾ ਕੇ ਏਅਰ ਸਟ੍ਰਾਈਕ ਕੀਤੀ, ਇਹਨਾਂ ਨੇ ਉਹਨਾਂ ਦਾ ਸਵਾਲ ਉਠਾਇਆ ਜੀ ਸਬੂਤ ਦਿਖਾਓ। ਜਿਹੜੇ ਲੋਕ ਦੇਸ਼ ਦੀ ਸੈਨਾ ਤੋਂ ਸਬੂਤ ਮੰਗਦੇ ਆ, ਜਿਹੜੇ ਲੋਕ ਦੇਸ਼ ਦੀ ਏਅਰ ਫੋਰਸ ਤੋਂ, ਉਹਨਾਂ ਤੋਂ ਕੀ ਅਪੇਖਿਆ ਕਰ ਸਕਦੇ ਹੋ?